ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਪਿਤਾ ਜੀ ਸੁਲਤਾਨਪੁਰ ਗਏ, ਤੁਹਾਨੂੰ ਪਤਾ ਸਾਰਿਆਂ ਨੂੰ ਜੋ ਘਰਾਂ 'ਚ ਬੈਠ ਕੇ ਵੇਖ ਰਹੇ ਨੇ ਜਾਂ ਇੱਥੇ ਬੈਠੇ ਨੇ, ਬਾਬੇ ਨੇ ਉੱਥੇ ਕਿਰਤ ਵੀ ਕੀਤੀ। ਕੱਲਾ ਆਖਿਆ ਨਹੀਂ ਕਿਰਤ ਕਰੋ, ਫਿਰ ਕਿਰਤ ਕੀਤੀ ਵੀ ਬਾਬਾ ਜੀ ਨੇ। ਫਿਰ ਤੇਰਾਂ ਤੇਰਾਂ ਤੋਲਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ। ਉੱਥੇ ਕਿਰਤ ਵੀ ਕਰਨੀ, ਸਵੇਰੇ ਸ਼ਾਮ ਇਸੇ ਤਰ੍ਹਾਂ ਹੀ ਸੰਗਤਾਂ ਨੇ ਇਕੱਠੇ ਹੋ ਕੇ ਪਰਮੇਸ਼ਰ ਦਾ ਹਰ ਜਸ ਕਰਨਾ। ਤੇ ਕਈ ਵਾਰ ਗੁਰੂ ਨਾਨਕ ਪਾਤਸ਼ਾਹ ਨੇ ਕੋਲ ਕੋਲ ਇਲਾਕਿਆਂ 'ਚ ਵੀ ਚਲੇ ਜਾਣਾ। ਸੁਲਤਾਨਪੁਰ ਤੋਂ ਬਾਰਾਂ ਕਿਲੋਮੀਟਰ ਦੂਰ ਪਿੰਡ ਮਲਸੀਆਂ ਜੀ, ਤੁਸੀਂ ਨਾਮ ਸੁਣਿਆ ਹੋਵੇਗਾ। ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਪਿੰਡੋਂ ਪਿੰਡੀ ਸੱਚ ਨਾਲ ਜੋੜਦਿਆਂ ਹੋਇਆਂ, ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦਿਆਂ ਹੋਇਆਂ ਮਲਸੀਆਂ ਪਿੰਡ ਪਹੁੰਚੇ ਜੀ। ਪਿਤਾ ਜੀ ਉੱਥੇ ਪਹੁੰਚੇ, ਕੀਰਤਨ ਹੋਇਆ ਜੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਬਾਣੀ ਦਾ ਕੀਰਤਨ ਕੀਤਾ, ਬੜਾ ਆਨੰਦਮਈ ਮਾਹੌਲ ਬਣ ਗਿਆ ਜੀ। ਇਸੇ ਪਿੰਡ ਦਾ ਚੌਧਰੀ, ਨਾਮ ਆਇਆ ਜੀ ਭਗੀਰਥ, ਅਜੇ ਭਾਈ ਨਾਲ ਨਹੀਂ ਲੱਗਾ, ਭਗੀਰਥ। ਇਹ ਭਗੀਰਥ ਵੀ ਗੁਰੂ ਨਾਨਕ ਪਾਤਸ਼ਾਹ ਦੇ ਦੀਦਾਰਿਆਂ ਵਾਸਤੇ ਪਹੁੰਚੇ ਆ, ਭਾਵ ਦਰਸ਼ਨ ਵਾਸਤੇ ਪਹੁੰਚੇ ਆ। ਜਦੋਂ ਆ ਕੇ ਗੁਰੂ ਨਾਨਕ ਦੇ ਦੀਦਾਰੇ ਕੀਤੇ, ਦਰਸ਼ਨ ਕੀਤੇ, ਸਤਿਗੁਰ ਦੀ ਪਵਿੱਤਰ ਰਸਨਾ ਤੋਂ ਕੀਰਤਨ ਸੁਣਿਆ, ਜਦੋਂ ਪਰਮੇਸ਼ਰ ਦੀ ਵਡਿਆਈ ਸੁਣੀ, ਇਹਦਾ ਅੰਦਰ ਕੀਲਿਆ ਗਿਆ, ਅੰਦਰ ਉਹ ਆਨੰਦ ਆਇਆ, ਰਸ ਆਇਆ, ਜੋ ਸਤਿਗੁਰੂ ਬਾਣੀ ਜੀ ਕਹਿੰਦੇ ਨੇ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਇਹ ਗੁਰੂ ਦੀ ਕਿਰਪਾ ਦੇ ਨਾਲ ਅੰਦਰ ਦਾ ਖੇੜਾ, ਅੰਦਰ ਦਾ ਰਸ, ਅੰਦਰ ਦਾ ਆਨੰਦ ਮਿਲਦਾ ਹੈ। ਅੰਦਰ ਕੀਲਿਆ ਗਿਆ, ਆਨੰਦ ਆਇਆ ਇਹਨੂੰ। ਸਮਾਪਤੀ ਹੋਈ, ਇਹ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਗਿਆ ਤੇ ਇਹਨੇ ਜਾ ਕੇ ਨਾ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰ ਦਿੱਤੀ। ਨਮਸਕਾਰ ਕਰਕੇ ਪਤਾ ਕੀ ਕਹਿੰਦਾ? ਸਤਿਗੁਰੂ ਮੇਰੇ ਘਰ ਚਰਨ ਪਾਓ। ਪ੍ਰੇਮ ਨਾਲ ਬੇਨਤੀ ਕੀਤੀ ਹੱਥ ਜੋੜ ਕੇ, ਸਤਿਗੁਰੂ ਮੈਂ ਪਿੰਡ ਦਾ ਚੌਧਰੀ ਹਾਂ, ਅਜੇ ਪਹਿਲੀ ਵਾਰ ਸੰਗਤ ਕੀਤੀ, ਅਜੇ ਹੈ ਉਹ, ਮੈਂ ਚੌਧਰੀ ਹਾਂ। ਸਤਿਗੁਰੂ ਪਿੰਡ ਦਾ ਚੌਧਰੀ ਹਾਂ, ਕਿਰਪਾ ਕਰੋ ਘਰ ਚਰਨ ਪਾਓ।
ਗੁਰੂ ਨਾਨਕ ਪਾਤਸ਼ਾਹ ਜੀ ਇਹਦੇ ਘਰ ਗਏ ਜੀ। ਇਹਨੇ ਪ੍ਰਸ਼ਾਦੇ ਪਾਣੀ ਨਾਲ ਰੀਝ ਨਾਲ ਸੇਵਾ ਕੀਤੀ, ਸਤਿਗੁਰੂ ਦੇ ਪ੍ਰੇਮ ਨਾਲ ਸੇਵਾ ਕੀਤੀ, ਭਾਵ ਸੇਵਾ ਕੀਤੀ। ਫਿਰ ਰਾਤਰੀ ਦੇ ਦੀਵਾਨ ਸਾਰੀ ਸੰਗਤ ਇਕੱਠੀ ਹੋਈ। ਜਿਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਨੇ ਰਾਤ ਨੂੰ ਆਰਾਮ ਕਰਨਾ ਸੀ ਨਾ, ਇਹ ਵੀ ਉਸੇ ਜਗ੍ਹਾ ਤੇ ਸਤਿਗੁਰ ਦੇ ਚਰਨਾਂ ਦੇ ਵਿੱਚ ਕੋਲ ਹੀ ਸੇਵਾ 'ਚ ਲੱਗਾ ਤੇ ਉੱਥੇ ਆਰਾਮ। ਹੁਣ ਅੱਧੀ ਕੁ ਰਾਤ ਦਾ ਸਮਾਂ ਹੋਇਆ ਤਾਂ ਭਗੀਰਥ ਉੱਠਿਆ ਜੀ। ਕੀ ਵੇਖਦਾ, ਇੱਕ ਬੀਬੀ ਹੱਥ ਵਿੱਚ ਝਾੜੂ ਫੜਿਆ ਹੋਇਆ ਇਹਨੇ। ਪੜ੍ਹਿਓ ਇਤਿਹਾਸ ਪੜ੍ਹਿਓ, ਪ੍ਰਿੰਸੀਪਲ ਸਤਵੀਰ ਸਿੰਘ ਨੇ ਵੀ ਲਿਖਿਆ, ਹੋਰ ਕਈ ਵਿਦਵਾਨਾਂ ਨੇ ਗੁਰਮੁਖੋਂ ਲਿਖਿਆ। ਮਲਸੀਆਂ ਪਿੰਡੀ ਹੱਥ 'ਚ ਝਾੜੂ ਫੜਿਆ ਤੇ ਝਾੜੂ ਮਾਰ ਰਹੀ ਹੈ। ਇਹ ਸੋਚਦਾ, ਕਹਿੰਦਾ ਕਿਹੜੀ ਬੀਬੀ ਆ, ਚਿਹਰਾ ਇਹਦਾ ਚਮਕਦਾ ਵੀ ਪਿਆ, ਪਹਿਲਾਂ ਕਦੀ ਆਪਣੇ ਨਗਰ ਤੇ ਵੇਖਿਆ ਨਹੀਂ ਇਹਨੂੰ, ਤੇ ਰਾਤੀ ਤੇ ਹੈ ਨਹੀਂ ਸੀ ਸੰਗਤ ਵਿੱਚ, ਇਹ ਬੀਬੀ ਕੌਣ ਆ? ਹੱਥ ਜੋੜ ਲਏ, ਕਹਿੰਦਾ ਬੀਬੀ ਤੂੰ ਕੌਣ ਆ, ਪਹਿਲਾਂ ਕਦੀ ਤੈਨੂੰ ਵੇਖਿਆ ਨਹੀਂ, ਕੌਣ ਆ? ਉਹ ਬੀਬੀ ਪਤਾ ਕੀ ਕਹਿੰਦੀ? ਕਹਿੰਦੀ ਭਗੀਰਥ ਤੂੰ ਮੈਨੂੰ ਪਹਿਚਾਣਿਆ ਨਹੀਂ, ਉਹ ਦਿਨ ਰਾਤ ਤਾਂ ਤੂੰ ਮੇਰੇ ਗੁਣ ਗਾਉਣਾ। ਹੁਣ ਧਿਆਨ ਦਿਓ, ਦਿਨ ਰਾਤ ਤੂੰ ਮੇਰੇ ਗੁਣ ਗਾਉਣਾ, ਮੇਰੀ ਆਰਾਧਨਾ ਕਰਦਾ, ਕੀ ਮੈਂ ਪਹਿਚਾਣਿਆ ਨਹੀਂ? ਕਹਿੰਦੀ ਮੈਂ ਉਹ ਦੇਵੀ ਆ ਜਿਹਦੀ ਤੂੰ ਆਰਾਧਨਾ ਕਰਦਾ, ਮੈਂ ਉਹ ਦੇਵੀ ਆ ਜਿਹਦੀ ਤੂੰ ਆਰਾਧਨਾ ਕਰਦਾ। ਤੇ ਕਹਿੰਦਾ ਤੂੰ ਇੱਥੇ ਝਾੜੂ? ਕਹਿੰਦੀ ਹਾਂ, ਇਹ ਗੁਰੂ ਨਾਨਕ ਪਾਤਸ਼ਾਹ ਆਪ ਪਰਮੇਸ਼ਰ ਦਾ ਰੂਪ ਨੇ, ਇੱਥੋਂ ਹੀ ਦਾਤਾਂ ਲੈ ਕੇ ਮੈਂ ਸੇਵਾ ਕਰਕੇ ਤੇ ਦਾਤਾਂ ਗਾਂਹ ਸੰਸਾਰ 'ਚ ਵੰਡਦੀ ਆ। ਗੱਲ ਇੱਥੇ ਵੱਜੀ ਜੀ, ਹਿਰਦੇ ਤੇ ਗੱਲ ਵੱਜੀ। ਕਹਿੰਦਾ ਜਿਹਦੀ ਮੈਂ ਆਰਾਧਨਾ ਕਰਦਾ ਉਹ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਝਾੜੂ ਦੇ ਰਹੀ ਹੈ। ਕਿਉਂ ਨਾ ਹੋਵੇ ਸਿੱਧਾ ਹੀ ਕਨੈਕਸ਼ਨ ਕਰ ਲਈਏ, ਸਿੱਧਾ ਹੀ ਕਨੈਕਸ਼ਨ ਕਰੀਏ, ਐਵੇਂ ਘੁੰਮ ਕੇ ਜੋ ਅਸੀਂ ਤਾਰ ਜੋੜੀ ਆ, ਸਿੱਧੀ ਤਾਰ ਜੋੜ ਦਈਏ। ਇਹ ਅੰਮ੍ਰਿਤ ਵੇਲਾ ਹੋਇਆ ਜੀ, ਦੀਵਾਨ ਲੱਗੇ, ਫਿਰ ਸਮਾਪਤੀ ਹੋਈ ਤੇ ਇਹ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਚਲਾ ਗਿਆ ਭਾਈ ਭਗੀਰਥ। ਹੁਣ ਭਾਈ ਭਗੀਰਥ ਹੋ ਗਿਆ ਜੀ। ਭਾਈ ਭਗੀਰਥ ਜੀ ਆਖਣ ਲੱਗੇ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੋ ਮੈਨੂੰ ਵੀ ਆਪਣਾ ਸਿੱਖ ਬਣਾ ਲਓ। ਆਹਾ, ਇਹੋ ਦਿਨ ਭਾਗਾਂ ਵਾਲਾ ਹੁੰਦਾ ਜੀ, ਜਿਸ ਦਿਨ ਅੰਦਰੋਂ ਇੱਕ ਤਰਲਾ ਨਿਕਲੇ, ਅੰਦਰੋਂ ਪੁਕਾਰ ਨਿਕਲੇ, ਹੇ ਗੁਰੂ ਨਾਨਕ ਪਾਤਸ਼ਾਹ ਜੀ ਮੈਨੂੰ ਆਪਣਾ ਬਣਾ ਲਓ। ਅੱਜ ਅੰਦਰੋਂ ਪੁਕਾਰ ਨਿਕਲੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰੋ ਮੈਨੂੰ ਆਪਣਾ ਬਣਾ ਲਓ, ਮੈਨੂੰ ਆਪਣਾ ਸਿੱਖ ਬਣਾ ਲਓ।
ਗੁਰੂ ਨਾਨਕ ਪਾਤਸ਼ਾਹ ਨੇ ਗੁਰਮੁਖੋ ਜੋ ਮਰਿਆਦਾ ਸੀ ਚਰਨ ਪਾਉਲ ਦੀ, ਇਹਨੂੰ ਸਿੱਖ ਬਣਾਇਆ ਆਪਣਾ, ਭਾਈ ਭਗੀਰਥ ਜੀ ਬਣੇ। ਹੁਣ ਭਾਈ ਭਗੀਰਥ ਦਾ ਇਹੋ ਜਿਹਾ ਪਿਆਰ ਪਿਆ, ਰੋਜ਼ਾਨਾ ਹੀ ਤਕਰੀਬਨ ਆਪਣੇ ਪਿੰਡ ਤੋਂ ਅੰਮ੍ਰਿਤ ਵੇਲੇ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਜਾਂਦਾ ਹੈ। ਕਈ ਵਾਰ ਸਾਰਾ ਸਾਰਾ ਦਿਨ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਜਾ ਕੇ ਸੇਵਾ ਕਰਨੀ ਇਹਨੇ। ਹੁਣ ਜਿਹੜੇ ਘਰਾਂ 'ਚ ਬੈਠ ਕੇ ਵੇਖ ਰਹੇ ਨੇ ਜਾਂ ਇੱਥੇ ਬੈਠੇ ਨੇ, ਉਹ ਸੋਚਣਗੇ ਭਾਈ ਗੁਰਚਰਨ ਸਿੰਘ ਜੀ ਨੇ ਆਖਿਆ ਕਿ ਭਾਈ ਭਗੀਰਥ ਪਹਿਲਾਂ ਦੇਵੀ ਦਾ ਉਪਾਸ਼ਕ ਸੀ, ਦੇਵੀ ਨੂੰ ਮੰਨਦਾ ਸੀ। ਕਿੱਥੇ ਲਿਖਿਆ? ਕਦੀ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹੋ ਜੀ। ਭਾਈ ਗੁਰਦਾਸ ਨੇ ਵੀ ਸਪੈਸ਼ਲ ਜ਼ਿਕਰ ਕੀਤਾ ਜੀ। ਗਿਆਰ੍ਹਵੀਂ ਵਾਰ ਤੇ ਚੌਦ੍ਹਵੀਂ ਪੌੜੀ ਭਾਈ ਗੁਰਦਾਸ ਜੀ ਪੜ੍ਹੋ, ਪੜ੍ਹੋ ਭਾਈ ਗੁਰਦਾਸ ਜੀ ਨੂੰ। ਗਿਆਰ੍ਹਵੀਂ ਵਾਰ ਚੌਦ੍ਹਵੀਂ ਪੌੜੀ ਭਾਈ ਗੁਰਦਾਸ ਜੀ ਕੀ ਕਹਿੰਦੇ? ਕਹਿੰਦੇ ਮਲਸੀਹਾਂ ਵਿੱਚ ਆਖੀਏ, ਮਲਸੀਹਾਂ ਪਿੰਡ ਦਾ ਨਾਮ ਜੀ, ਮਲਸੀਹਾਂ ਵਿੱਚ ਆਖੀਏ ਭਗੀਰਥ ਕਾਲੀ ਗੁਣ ਗਾਵੇ। ਕਹਿੰਦੇ ਮਲਸੀਹਾਂ ਪਿੰਡ 'ਚ ਇੱਕ ਭਗੀਰਥ ਰਹਿੰਦਾ, ਉਹ ਕਾਲੀ ਦੇ ਗੁਣ ਗਾਉਂਦਾ ਸੀ। ਮਲਸੀਹਾਂ ਵਿੱਚ ਆਖੀਏ ਭਗੀਰਥ ਕਾਲੀ ਗੁਣ ਗਾਵੇ। ਹੁਣ ਗੁਰੂ ਨਾਨਕ ਪਾਤਸ਼ਾਹ ਦੀ ਸ਼ਰਨ ਵਿੱਚ ਸਤਿਗੁਰੂ ਨੇ ਹੱਥ ਜੋੜ ਕਹਿੰਦਾ, ਮਹਾਰਾਜ ਕਿਰਪਾ ਕਰੋ ਮਿਲਾਪ ਹੋ ਜਾਵੇ, ਜਿਸ ਵਾਸਤੇ ਇਹ ਮਨੁੱਖਾ ਦੇਹੀ ਮਿਲੀ ਹੈ, ਇਹ ਸਰੀਰ ਮਿਲਿਆ, ਇਹ ਸਰੀਰ ਇਹ ਵੀ ਪ੍ਰਵਾਨ ਹੋ ਜਾਵੇ। ਤੁਸੀਂ ਕਹੋਗੇ ਸਰੀਰ ਸਰੀਰ ਵੀ ਪ੍ਰਵਾਨ ਹੁੰਦਾ? ਸਰੀਰ ਵੀ ਪ੍ਰਵਾਨ ਹੋ ਜਾਂਦਾ ਜੀ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰੂ ਸਿਉ ਚਿੱਤ ਲਾਇਆ। ਸਰੀਰ ਵੀ ਪ੍ਰਵਾਨ ਹੁੰਦਾ ਜੀ ਗੁਰਮੁਖਾਂ ਦਾ, ਨਾਮ ਜਪਣ ਵਾਲਿਆਂ ਦਾ। ਮਹਾਰਾਜ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਭਗੀਰਥ, ਫਿਰ ਸ਼ਬਦ ਦਾ ਅਭਿਆਸ ਕਰਨਾ ਪਵੇਗਾ, ਸ਼ਬਦ ਦੀ ਕਮਾਈ ਕਰਨੀ ਪਵੇਗੀ। ਇਹ ਭਗੀਰਥ ਨੇ ਫਿਰ ਸ਼ਬਦ ਦੀ ਕਮਾਈ ਕੀਤੀ ਜੀ। ਸੰਗਤ ਦੀ ਸੇਵਾ ਵੀ ਕਰਨੀ, ਸ਼ਬਦ ਦੀ ਕਮਾਈ ਵੀ ਕਰਨੀ, ਹਰ ਵੇਲੇ ਜਪਣਾ ਕੀ ਵਾਹਿਗੁਰੂ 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 ਜਪਣਾ। ਅੰਦਰ ਰਸ ਆਉਣਾ ਸ਼ੁਰੂ ਹੋ ਗਿਆ, ਅੰਦਰ ਖੇੜਾ ਆ ਗਿਆ, ਅੰਦਰ ਆਨੰਦ ਆ ਗਿਆ ਜੀ।